ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਜਿਹੜੀ ਇਸ ਤਰ੍ਹਾਂ ਬਟਨ ਪੱਟੀ ਤੇ ਜਿਹੜੀ ਉਹਦੀ ਕਿਨਾਰੀ ਆਪਾਂ ਕਿਵੇਂ ਬਣਾਉਣੀ ਆ, ਜੇ ਤੁਹਾਨੂੰ ਮੈਂ ਬਣਾ ਕੇ ਦੱਸੂੰਗੀ ਰਾਈਟ ਸਾਈਡ ਤੇ ਲੈਫਟ ਸਾਈਡ, ਠੀਕ ਹੈ। ਇਹ ਰਾਈਟ ਸਾਈਡ ਦੀ ਬਟਨ ਪੱਟੀ ਹੈ, ਇਸ ਤਰ੍ਹਾਂ ਕਿਨਾਰੀ ਬਣੀ ਹੈ ਇਹਦੀ, ਬਹੁਤ ਹੀ ਸੋਹਣੀ, ਬਹੁਤ ਹੀ ਸੌਖੇ ਤਰੀਕੇ ਨਾਲ ਕਿਨਾਰੀ ਬਣਦੀ ਹੈ। ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਦੇਖੋ ਕਿੰਨੀ ਸੋਹਣੀ ਕਿਨਾਰੀ ਜਿਹੜੀ ਆਉਂਦੀ ਹੈ, ਠੀਕ ਹੈ। ਇਸ ਤਰ੍ਹਾਂ ਇਹ ਰਾਈਟ ਸਾਈਡ ਅਤੇ ਇਹ ਲੈਫਟ ਸਾਈਡ ਹੈ, ਦੇਖੋ ਕਿੰਨੀ ਸੋਹਣੀ ਕਿਨਾਰੀ ਬਣ ਕੇ ਆਈ ਹੈ ਇਸ ਤਰ੍ਹਾਂ, ਉਲਟੀ ਸਾਈਡ ਤੋਂ ਵੀ ਤੇ ਸਿੱਧੀ ਸਾਈਡ ਤੋਂ ਵੀ। ਕਿਉਂਕਿ ਜਦੋਂ ਵੀ ਆਪਾਂ ਕੋਈ ਪ੍ਰੋਜੈਕਟ ਬਣਾਉਣੇ ਆ ਤਾਂ ਛੋਟੀਆਂ-ਛੋਟੀਆਂ ਗੱਲਾਂ ਕਰਕੇ, ਜੇਕਰ ਆਪਾਂ ਛੋਟੀਆਂ-ਛੋਟੀਆਂ ਗੱਲਾਂ ਲਈ ਧਿਆਨ ਨਹੀਂ ਦਿੰਦੇ ਤਾਂ ਆਪਣਾ ਜਿਹੜਾ ਪ੍ਰੋਜੈਕਟ ਹੈ ਸੋਹਣਾ ਨਹੀਂ ਲੱਗਦਾ, ਠੀਕ ਹੈ। ਜੇ ਇਹੀ ਕਿਨਾਰੀ ਹੈ, ਦੇਖੋ ਇਹੀ ਕਿਨਾਰੀ ਇਸ ਤਰ੍ਹਾਂ ਬਣੀ ਹੋਊਗੀ ਤਾਂ ਦੇਖੋ ਸਿੰਪਲ ਤਰੀਕੇ ਨਾਲ ਤਾਂ ਇਸ ਤਰ੍ਹਾਂ ਲੱਗੂਗੀ, ਠੀਕ ਹੈ। ਜੇ ਇਹਨੂੰ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ, ਦੇਖੋ ਇੱਧਰ ਬਟਨ ਲਗਾਏ ਹੋਣਗੇ, ਬਟਨ ਹੋਲ ਹੋਣਗੇ, ਤਾਂ ਜਿਹੜੀ ਇਹ ਕਿਨਾਰੀ ਪਤਾ ਲੱਗਦਾ ਹੈ ਜਿਹੜੀ ਇਹ ਕਿਨਾਰੀ ਬਣੀ ਹੋਈ ਹੈ ਇਸ ਤਰ੍ਹਾਂ। ਇਹਦੇ ਨਾਲ ਹੀ ਜਿਹੜਾ ਆਪਣਾ ਪ੍ਰੋਜੈਕਟ ਹੈ ਸੋਹਣਾ ਦਿਖਾਈ ਦੇਣ ਲੱਗ ਜਾਂਦਾ ਹੈ। ਤੇ ਜੇਕਰ ਇਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ ਇਸ ਤਰ੍ਹਾਂ, ਤੇ ਬਾਅਦ ਵਿੱਚ ਆਪਾਂ ਨੂੰ ਕਰੋਸ਼ੀਏ ਨਾਲ ਜਿਹੜੀ ਕਿੰਗਰੀ ਬਣਾ ਕੇ ਲਗਾਉਣੀ ਪੈਂਦੀ ਹੈ। ਤੇ ਜੇਕਰ ਆਪਾਂ ਇਸ ਤਰ੍ਹਾਂ ਨਾਲ ਨਾਲ ਜਿਹੜੀ ਕਿਨਾਰੀ ਚਲਾਉਂਦੇ ਜਾਵਾਂਗੇ ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣੀ ਕਿਨਾਰੀ ਚੱਲਦੀ ਜਾਂਦੀ ਹੈ। ਇਹ ਅੱਜ ਮੈਂ ਤੁਹਾਨੂੰ ਬਣਾਉਣੀ ਦੱਸੂੰਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel subscribe ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ। ਇੱਥੇ ਮੈਂ 14 ਕੁੰਡੇ ਇੱਧਰ ਲਏ ਆ ਤੇ 14 ਕੁੰਡੇ ਇੱਧਰ ਲਏ ਬਟਨ ਪੱਟੀ ਵਾਸਤੇ। ਸਿਰਫ ਮੈਂ ਤੁਹਾਨੂੰ ਇਹ ਬਟਨ ਪੱਟੀ ਤੇ ਜਿਹੜੀ ਦੀ ਕਿਨਾਰੀ ਬਣਾ ਕੇ ਦਿਖਾਉਂਗੀ। ਅੱਗੇ ਤੁਸੀਂ ਡਿਜ਼ਾਈਨ ਹੁੰਦਾ, ਜਿਵੇਂ ਆਪਣੇ ਇੱਧਰ ਡਿਜ਼ਾਈਨ ਆ, ਕੋਈ ਵੀ ਡਿਜ਼ਾਈਨ ਬਣਾ ਸਕਦੇ ਆ, ਇੱਧਰ ਕੋਈ ਵੀ ਡਿਜ਼ਾਈਨ ਬਣਾ ਸਕਦੇ ਆ। ਬਟਨ ਪੱਟੀ ਅੱਜ ਆਪਾਂ ਬਣਾਉਣੀ ਜਿਹੜੀ ਉਹ ਸਿੱਖਾਂਗੇ, ਠੀਕ ਹੈ। ਜਿਹੜੀ ਇਹਦੀ ਚੌੜਾਈ ਰੱਖਣੀ ਹੈ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀ ਹੈ। ਜਿਵੇਂ ਮੈਂ ਇੱਥੇ 14 ਕੁੰਡੇ ਰੱਖੇ ਆ, ਜੇਕਰ ਤੁਸੀਂ ਛੋਟੀ ਬਣਾ ਰਹੇ ਹੋ ਜਿਵੇਂ ਤਾਂ 5 7 ਇਸ ਤਰ੍ਹਾਂ, ਵੱਡੀ ਕਾਰਡੀਗਨ ਲਈ ਤੁਸੀਂ ਰੱਖ ਸਕਦੇ ਆ 8 10 12 14, ਜਿੰਨੀ ਚੌੜਾਈ ਰੱਖਣੀ ਹੋਊਗੀ ਤੁਹਾਡੀ ਆਪਣੀ ਮਰਜ਼ੀ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਆਪਾਂ ਪਹਿਲਾਂ ਸੱਜੇ ਪਾਸੇ ਦੀ ਬਟਨ ਪੱਟੀ ਬਣਾਉਣੀ ਹੈ। ਪਹਿਲਾਂ ਆਪਾਂ ਰਾਈਟ ਸਾਈਡ ਦੀ ਬਟਨ ਪੱਟੀ ਬਣਾਵਾਂਗੇ, ਤਾਂ ਇਹਦੇ ਲਈ ਮੈਂ ਲਏ ਆ ਇੱਥੇ 2 4 6 8 10 12 14 ਕੁੰਡੇ ਲਏ ਆ, ਠੀਕ ਹੈ। ਤੁਸੀਂ ਜਿੰਨੇ ਵੀ ਕੁੰਡੇ ਰੱਖਣੇ ਹੋਣਗੇ ਬਟਨ ਪੱਟੀ ਲਈ, ਜੇਕਰ ਬੱਚੇ ਦੀ ਜੈਕਟ ਬਣਾ ਰਹੇ ਆ ਤਾਂ 5 ਜਿਹੜੇ ਆਪਣੇ ਕੁੰਡੇ ਹੋਣਗੇ, 5 ਜਾਂ 7 ਬਟਨ ਪੱਟੀ ਲਈ ਬਹੁਤ ਹੁੰਦੇ ਆ, ਠੀਕ ਹੈ। ਜੇਕਰ ਵੱਡਿਆਂ ਲਈ ਬਣਾ ਰਹੇ ਆ ਤਾਂ 10 8 10 12 ਇਸ ਤਰ੍ਹਾਂ ਤੁਸੀਂ ਜਿੰਨੀ ਚੌੜਾਈ 'ਚ ਬਟਨ ਪੱਟੀ ਰੱਖਣੀ ਹੋਊਗੀ ਉਸੇ ਹਿਸਾਬ ਨਾਲ ਤੁਸੀਂ ਬਟਨ ਪੱਟੀ ਦੇ ਕੁੰਡੇ ਰੱਖ ਲੈਣੇ। ਇਹ ਮੈਂ ਤੁਹਾਨੂੰ ਇੱਕ ਦਿਖਾਉਣ ਵਾਸਤੇ ਵੀ ਬਟਨ ਪੱਟੀ ਦੀ ਜਿਹੜੀ ਆਪਣੀ ਕਿਨਾਰੀ ਆ ਉਹ ਕਿਸ ਤਰ੍ਹਾਂ ਬਣਾਉਣੀ ਆ ਆਪਾਂ, ਤਾਂ ਮੈਂ ਇੱਥੇ 14 ਕੁੰਡੇ ਲਏ। 14 ਕੁੰਡਿਆਂ ਤੇ ਤੁਹਾਨੂੰ ਮੈਂ ਇਹ ਬਟਨ ਪੱਟੀ ਬਣਾ ਕੇ ਦਿਖਾ ਰਹੀ ਹਾਂ।
ਬਟਨ ਪੱਟੀ ਬਣਾਉਣ ਤੋਂ ਬਾਅਦ ਜਿਹੜਾ ਆਪਣਾ ਇੱਧਰ ਡਿਜ਼ਾਈਨ ਹੋਊਗਾ ਉਸੇ ਤਰ੍ਹਾਂ ਚੱਲਦਾ ਆਊਗਾ। ਬਟਨ ਪੱਟੀ ਬਣਾ ਕੇ ਫਿਰ ਆਪਣਾ ਡਿਜ਼ਾਈਨ, ਠੀਕ ਹੈ। ਤੇ ਇੱਥੇ ਮੈਂ ਸਿਰਫ ਬਟਨ ਪੱਟੀ ਬਣਾਉਂਗੀ। ਹੁਣ ਜਿਹੜੇ ਆਪਣੇ ਇਹ ਦੋ ਕੁੰਡੇ ਆ, ਇਹਨਾਂ ਤੇ ਬਟਨ ਪੱਟੀ ਦੀ ਕਿਨਾਰੀ ਬਣੂਗੀ, ਸਿਰਫ ਇਹ ਦੋ ਕੁੰਡਿਆਂ ਤੇ, ਠੀਕ ਹੈ। ਕੁੰਡੇ ਪਾਉਣ ਤੋਂ ਬਾਅਦ ਜਿਹੜੀ ਪਹਿਲੀ ਸਿਲਾਈ ਹੈ, ਇਸ ਤਰ੍ਹਾਂ ਦੋ ਸਿਲਾਈਆਂ 'ਚ ਕਿਨਾਰੀ ਕੰਪਲੀਟ ਹੋ ਜਾਂਦੀ ਹੈ। ਇਹੀ ਦੋ ਸਿਲਾਈਆਂ ਤੁਸੀਂ ਬਾਰ-ਬਾਰ ਰਿਪੀਟ ਕਰਨੀਆਂ ਹੋਣਗੀਆਂ, ਠੀਕ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਂਗੀ ਇੱਥੇ। ਤਾਂ ਪਹਿਲਾ ਕੁੰਡਾ ਜਿਹੜਾ ਆਪਣਾ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ ਉਤਾਰਨਾ, ਜਿਵੇਂ ਆਪਾਂ ਸਿੱਧਾ ਕੁੰਡਾ ਬਣਾਉਣੀ, ਇਸ ਤਰ੍ਹਾਂ ਇਹਨੂੰ ਉਤਾਰ ਲੈਣਾ, ਠੀਕ ਹੈ। ਫਿਰ ਆਪਾਂ ਜਿਹੜਾ ਅਗਲਾ ਕੁੰਡਾ ਇਹਨੂੰ ਇਸ ਤਰ੍ਹਾਂ ਉਤਾਰਨਾ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ, ਠੀਕ ਹੈ। ਇਸ ਤਰ੍ਹਾਂ ਇਹ ਦੋ ਕੁੰਡੇ ਬਣਾ ਲਏ ਆਪਾਂ। ਥ੍ਰੈਡ ਕਰਾਂਗੇ ਅੱਗੇ। ਹੁਣ ਜਿੰਨੇ ਵੀ ਕੁੰਡੇ ਆਪਣੇ ਕੋਲੇ ਹੋਣਗੇ, ਜਿਵੇਂ 10 ਕੁੰਡੇ ਤੁਸੀਂ ਬਟਨ ਪੱਟੀ ਵਾਲੇ ਰੱਖੇ ਆ, ਦੋ ਇਹ ਹੋ ਗਏ, 8 ਅੱਗੇ ਉਲਟੇ, ਠੀਕ ਹੈ। ਤਾਂ ਮੇਰੇ ਕੋਲ ਜਿੰਨੇ ਵੀ ਕੁੰਡੇ ਇਸ ਤਰ੍ਹਾਂ ਅੱਗੇ ਮੈਂ ਉਲਟੇ ਬਣਾ ਲੂੰਗੀ। ਬਸ ਆਪਾਂ ਇਹ ਦੋ ਕੁੰਡੇ ਜਿਹੜੇ ਕਿਨਾਰੀ ਵਾਲੇ, ਇਹਨਾਂ ਦਾ ਧਿਆਨ ਰੱਖਣਾ। ਬਹੁਤ ਹੀ ਸੋਹਣੀ ਕਿਨਾਰੀ ਬਣ ਕੇ ਆਉਂਦੀ ਹੈ ਬਹੁਤ ਹੀ ਆਸਾਨ ਤਰੀਕੇ ਨਾਲ, ਕਿਉਂਕਿ ਜਿਹੜੀਆਂ ਆਪਣੀਆਂ ਛੋਟੀਆਂ-ਛੋਟੀਆਂ ਇਹ ਹੁੰਦੀਆਂ ਗੱਲਾਂ, ਤਾਂ ਆਪਣਾ ਜਿਹੜਾ ਕੋਈ ਵੀ ਪ੍ਰੋਜੈਕਟ ਆਪਾਂ ਬਣਾਉਣੇ ਆ ਤੁਹਾਨੂੰ ਵਧੀਆ ਬਣਾ ਦਿੰਦੀਆਂ। ਦੇਖੋ ਹੁਣ ਇਸ ਤਰ੍ਹਾਂ ਉਲਟੇ ਕੁੰਡੇ ਬਣਾ ਲਏ ਬਾਕੀ ਆਪਾਂ, ਠੀਕ ਹੈ। ਇਸ ਤਰ੍ਹਾਂ ਉਲਟੀ ਸਾਈਡ ਤੋਂ ਇਹ ਕੁੰਡੇ ਤਾਂ ਆਪਾਂ ਸਾਰੇ ਇਸ ਤਰ੍ਹਾਂ ਉਲਟੇ ਬਣਾਵਾਂਗੇ, ਜਿੰਨੇ ਵੀ ਕੁੰਡੇ ਆਪਣੇ ਕੋਲ ਬਟਨ ਪੱਟੀ ਵਾਲੇ ਹੋਣਗੇ ਇਸ ਤਰ੍ਹਾਂ। ਹੁਣ ਜਿਹੜੇ ਆਪਣੇ ਕੋਲ ਇਹ ਦੋ ਕੁੰਡੇ ਆ, ਇਹਨਾਂ ਤੇ ਕਿਨਾਰੀ ਬਣੀ ਸੀ, ਇਹ ਵੀ ਆਪਾਂ ਉਲਟੇ ਬਣਾ ਲੈਣੀ ਇਸ ਤਰ੍ਹਾਂ। ਬਸ ਇਹੀ ਦੋ ਸਲਾਈਆਂ ਆਪਾਂ ਤਾਂ ਵਧੀਆ ਕਿਨਾਰੀ ਜਿਹੜੀ ਬਹੁਤ ਹੀ ਸੋਹਣੀ ਬਣਦੀ ਆਊਗੀ, ਠੀਕ ਹੈ। ਇੱਕ ਵਾਰ ਫੇਰ ਤੁਹਾਨੂੰ ਦੱਸ ਦਿੰਨੀ ਆ ਮੈਂ। ਇਹ ਦੋ ਕੁੰਡੇ ਕਿਨਾਰੀ ਦੇ ਆਪਣੇ ਕੋਲ, ਇੱਕ ਕੁੰਡਾ ਤਾਂ ਆਪਾਂ ਇਸ ਤਰ੍ਹਾਂ ਉਤਾਰ ਲੈਣਾ ਜਿਵੇਂ ਆਪਾਂ ਸਿੱਧਾ ਕੁੰਡਾ ਬਣਾਉਣੇ, ਠੀਕ ਹੈ, ਇਸ ਤਰ੍ਹਾਂ। ਫਿਰ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਨਾ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ, ਥ੍ਰੈਡ ਪਿੱਛੇ ਹੀ ਰੱਖਣਾ। ਹੁਣ ਥ੍ਰੈਡ ਅੱਗੇ ਲੈ ਕੇ ਆਉਣਾ ਆਪਾਂ, ਕਿਉਂਕਿ ਅੱਗੇ ਕੁੰਡੇ ਜਿਹੜੇ ਆਪਾਂ ਉਲਟੇ ਬਣਾ ਰਹੇ ਹਾਂ ਇਸ ਤਰ੍ਹਾਂ।
ਹੁਣ ਆਪਾਂ ਆ ਗਏ ਉਲਟੀ ਸਾਈਡ ਤੇ। ਉਲਟੀ ਸਾਈਡ ਤੇ ਇਹ ਤਾਂ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਇਸ ਤਰ੍ਹਾਂ। ਜਿੰਨੇ ਵੀ ਕੁੰਡੇ ਆਪਾਂ ਰੱਖੇ ਹੋਣਗੇ 8, 10, 12, 14, ਜਿੰਨੀ ਚੌੜਾਈ 'ਚ ਆਪਾਂ ਬਟਨ ਪੱਟੀ ਰੱਖੀ ਹੋਊਗੀ। ਹੁਣ ਇਹ ਦੋ ਕੁੰਡੇ ਕਿਨਾਰੀ ਵਾਲੇ, ਠੀਕ ਹੈ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਲਟੇ ਬਣਾ ਲਾਂਗੇ। ਤਾਂ ਇਹ ਰਾਈਟ ਸਾਈਡ ਦੀ ਬਟਨ ਪੱਟੀ ਇਸ ਤਰ੍ਹਾਂ ਬਣਾਉਣੀ ਆਪਾਂ। ਸਿੱਧੇ ਪਾਸੇ ਤੋਂ ਆਪਾਂ ਇੱਕ ਕੁੰਡਾ ਜਿਵੇਂ ਆਪਾਂ ਸਿੱਧਾ ਬਣਾਉਣੇ ਉਸ ਤਰ੍ਹਾਂ ਉਤਾਰਨਾ, ਫਿਰ ਇੱਕ ਕੁੰਡਾ ਉਸ ਤਰ੍ਹਾਂ ਉਤਾਰਨਾ ਜਿਵੇਂ ਉਲਟਾ ਬਣਾਉਣੀ, ਫਿਰ ਥ੍ਰੈਡ ਅੱਗੇ ਕਰਕੇ ਉਲਟੇ ਬਣਾ ਲੈਣੇ। ਉਲਟੀ ਸਾਈਡ ਤੋਂ ਸਾਰੇ ਕੁੰਡੇ ਆਪਾਂ ਉਲਟੇ ਬਣਾ ਦੇਣੇ ਆ, ਠੀਕ ਹੈ। ਤਾਂ ਇਹ ਤਾਂ ਹੋ ਗਈ ਆਪਣੀ ਸੱਜੇ ਪਾਸੇ ਦੀ ਬਟਨ ਪੱਟੀ, ਠੀਕ ਹੈ। ਹੁਣ ਮੈਂ ਖੱਬੇ ਪਾਸੇ ਦੀ ਬਟਨ ਪੱਟੀ ਤੁਹਾਨੂੰ ਬਣਾ ਕੇ ਦਿਖਾਉਣੀ ਹੈ, ਉਹਦੀ ਕਿਨਾਰੀ ਜਿਹੜੀ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਹੁਣ ਆਪਣੀ ਆ ਗਈ ਇਸ ਤਰ੍ਹਾਂ ਲੈਫਟ ਸਾਈਡ ਦੀ ਬਟਨ ਪੱਟੀ, ਠੀਕ ਹੈ। ਲੈਫਟ ਸਾਈਡ ਦੀ ਬਟਨ ਪੱਟੀ ਜਿਹੜੀ ਇਹ ਆਪਾਂ ਪਹਿਲਾਂ ਇਧਰੋਂ ਡਿਜ਼ਾਈਨ ਬਣਾਉਂਦੇ ਜਾਂਦੇ ਹਾਂ, ਫਿਰ ਆਪਣੀ ਆ ਜਾਂਦੀ ਹੈ ਬਟਨ ਪੱਟੀ। ਜਦੋਂ ਰਾਈਟ ਸਾਈਡ ਦੀ ਬਟਨ ਪੱਟੀ ਬਣਦੀ ਹੈ ਤਾਂ ਇਧਰੋਂ ਬਟਨ ਪੱਟੀ ਬਣਦੀ ਹੈ, ਇਧਰ ਡਿਜ਼ਾਈਨ, ਠੀਕ ਹੈ, ਇਸ ਤਰ੍ਹਾਂ। ਹੁਣ ਆਪਾਂ ਬਣਾਉਣੀ ਲੈਫਟ ਸਾਈਡ ਦੀ ਬਟਨ ਪੱਟੀ, ਤਾਂ ਪਹਿਲਾਂ ਆਪਾਂ ਇਹ ਕੁੰਡੇ ਜਿੰਨੇ ਵੀ ਆਪਾਂ ਕੁੰਡੇ ਰੱਖੇ ਹੋਣਗੇ ਬਟਨ ਪੱਟੀ ਲਈ, ਮੰਨ ਲਓ ਇੱਧਰ ਆਪਾਂ ਡਿਜ਼ਾਈਨ ਬਣਾ ਲਿਆ, ਹੁਣ ਆਪਾਂ ਆ ਗਏ ਬਟਨ ਪੱਟੀ ਤੇ। 14 ਕੁੰਡੇ ਆ ਇੱਥੇ ਮੇਰੇ ਕੋਲ, ਤਾਂ ਇਹ ਆਪਾਂ ਬਣਾਵਾਂਗੇ ਇਸ ਤਰ੍ਹਾਂ 2, 3, 4, 5, 6, 7, 8, 9, 10, 11, 12। 12 ਕੁੰਡੇ ਮੈਂ ਇਸ ਤਰ੍ਹਾਂ ਉਲਟੇ ਬਣਾ ਲਏ। ਤੁਸੀਂ ਜਿੰਨੇ ਵੀ ਰੱਖੇ ਹੋਣਗੇ ਮਤਲਬ ਬਟਨ ਪੱਟੀ ਵਾਸਤੇ ਸਾਰੇ ਕੁੰਡੇ ਬਣਾ ਲੈਣੇ, ਦੋ ਕੁੰਡੇ ਰੱਖ ਲਏ, ਕਿਨਾਰੀ ਵਾਲੇ ਕੁੰਡੇ ਆ ਹੁਣ ਇਹ ਆਪਣੇ, ਠੀਕ ਹੈ। ਤੇ ਇਹ ਆਪਾਂ ਕਿਸ ਤਰ੍ਹਾਂ ਬਣਾਉਣੇ, ਥ੍ਰੈਡ ਕਰਾਂਗੇ ਪਿੱਛੇ, ਇਹ ਕੁੰਡਾ ਆਪਾਂ ਬਣਾ ਲੈਣਾ ਇਸ ਤਰ੍ਹਾਂ, ਸਲਿੱਪ ਕਰ ਲੈਣਾ, ਬਣਾਉਣਾ ਨਹੀਂ, ਠੀਕ ਹੈ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੀ ਹੈ। ਫਿਰ ਜਿਹੜਾ ਇਹ ਕੁੰਡਾ ਹੈ ਇਹਨੂੰ ਆਪਾਂ ਬਣਾ ਲੈਣਾ ਇਸ ਤਰ੍ਹਾਂ ਥ੍ਰੈਡ ਪਿੱਛੇ ਕਰਕੇ, ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਇਹੀ ਦੋ ਕੁੰਡਿਆਂ ਤੇ ਕਿਨਾਰੀ ਬਣਦੀ ਜਾਊਗੀ, ਠੀਕ ਹੈ। ਫਿਰ ਉਲਟੀ ਸਾਈਡ ਤੋਂ ਆਪਾਂ ਕੀ ਕਰਨਾ, ਇਹ ਕੁੰਡਾ ਆਪਾਂ ਬਣਾਇਆ ਸੀ, ਇਹਨੂੰ ਆਪਾਂ ਸਲਿੱਪ ਕਰਨਾ ਇਸ ਤਰ੍ਹਾਂ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਂਦੇ ਹਾਂ, ਠੀਕ ਹੈ। ਸਲਿੱਪ ਕਰ ਲਿਆ, ਅੱਗੇ ਸਾਰੇ ਕੁੰਡੇ ਆਪਾਂ ਉਲਟੇ ਇਸ ਤਰ੍ਹਾਂ। ਦੋ ਕੁੰਡਿਆਂ ਤੇ ਕਿਨਾਰੀ ਬਣ ਰਹੀ ਹੈ, ਦੋ ਕੁੰਡਿਆਂ ਦਾ ਆਪਾਂ ਧਿਆਨ ਰੱਖਣਾ। ਅੱਗੇ ਜਿਹੜੇ ਬਟਨ ਪੱਟੀ ਦੇ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲੈਣੇ, ਠੀਕ ਹੈ। ਫਿਰ ਆਪਾਂ ਆ ਗਏ ਸਿੱਧੀ ਸਾਈਡ ਤੇ, ਠੀਕ ਹੈ। ਇੱਕ ਵਾਰ ਫਿਰ ਮੈਂ ਤੁਹਾਨੂੰ ਹੋਰ ਦੱਸ ਦਿੰਦੀ ਹਾਂ, ਦੋ ਸਲਾਂਗਾਂ 'ਚ ਬਟਨ ਪੱਟੀ ਦੀ ਜਿਹੜੀ ਕਿਨਾਰੀ ਕੰਪਲੀਟ ਹੋ ਜਾਂਦੀ ਹੈ। ਇਹੀ ਦੋ ਸਲਾਂਗਾਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ। ਇੱਕ ਵਾਰ ਫਿਰ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ। ਹੁਣ ਇਹ ਕੁੰਡੇ ਆਪਣੇ ਕੋਲ ਹੈਗੇ ਇਸ ਤਰ੍ਹਾਂ ਬਟਨ ਪੱਟੀ ਵਾਲੇ, 3 4 5 6 7 8 9 10 11 12, ਠੀਕ ਹੈ। ਜਿੰਨੇ ਵੀ ਕੁੰਡੇ ਤੁਹਾਡੇ ਕੋਲੇ ਹੋਣਗੇ ਇਸ ਤਰ੍ਹਾਂ ਬਣਾ ਲੈਣੇ, ਬਸ ਦੋ ਕੁੰਡੇ ਰੱਖ ਲੈਣੇ ਆ। ਥ੍ਰੈਡ ਕਰਾਂਗੇ ਪਿੱਛੇ, ਇਹੀ ਦੋ ਕੁੰਡਿਆਂ ਤੇ ਕਿਨਾਰੀ ਬਣਦੀ ਜਾਊਗੀ। ਇੱਕ ਕੁੰਡਾ ਆਪਾਂ ਇਸ ਤਰ੍ਹਾਂ ਸਲਿੱਪ ਕਰਨਾ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣਾ ਹੈ, ਠੀਕ ਹੈ। ਥ੍ਰੈਡ ਹੁਣ ਆਪਾਂ ਪਿੱਛੇ ਹੀ ਰੱਖਣਾ, ਇਹ ਕੁੰਡਾ ਆਪਾਂ ਬਣਾ ਲੈਣਾ ਸਿੱਧਾ ਇਸ ਤਰ੍ਹਾਂ। ਉਲਟੀ ਸਾਈਡ ਤੋਂ ਜਿਹੜਾ ਕੁੰਡਾ ਆਪਾਂ ਸਿੱਧਾ ਬਣਾਇਆ, ਇਹਨੂੰ ਆਪਾਂ ਇਸ ਤਰ੍ਹਾਂ ਸਲਿੱਪ ਕਰ ਲੈਣਾ, ਜਿਵੇਂ ਉਲਟਾ ਕੁੰਡਾ ਬਣਾਉਣਾ, ਠੀਕ ਹੈ। ਅਗਲਾ ਉਲਟਾ, ਠੀਕ ਹੈ। ਇਹੀ ਦੋ ਕੁੰਡਿਆਂ ਤੇ ਕਿਨਾਰੀ ਚੱਲਦੀ ਜਾਊਗੀ। ਇਹੀ ਦੋ ਸਲਾਂਗਾਂ ਤੁਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ, ਤਾਂ ਜਿਹੜੀ ਇੱਕ ਬਹੁਤ ਹੀ ਸੋਹਣੀ ਕਿਨਾਰੀ ਜਿਹੜੀ ਬਣਦੀ ਜਾਂਦੀ ਹੈ ਇਸ ਤਰ੍ਹਾਂ, ਠੀਕ ਹੈ।